ਅੱਜ ਸਾਰੇ ਈ ਚਲ ਗਏ ਆ ਵਾਂਢੇ। ਅੱਜ ਜੀ ਜਿਹਾ ਨਹੀਂ ਲੱਗਣ ਡਿਆ ਘਰ। ਹੈ ਕੀ ਕਰਾਂ ਕੱਲੀ ਹੁਣ ਮੈਂ। ਆਹ ਫੋਨ ਆ ਗਿਆ ਹੁਣ, ਪਤਾ ਨਹੀਂ ਕਿਹਦਾ ਆ ਗਿਆ ਈ ਫੋਨ। ਐ ਵੇਖਾਂ। ਨੀ ਭੈਣਾ, ਕੀ ਕਰਾਂ, ਕਿੱਥੋਂ ਵੇਖਾਂ ਇਹਨੂੰ? ਕਿੱਥੋਂ ਲਾਵਾਂ ਇਹਨੂੰ, ਕੀ ਕਰਾਂ? ਇਹਦਾ ਤਾਂ ਨਾ ਮੈਨੂੰ ਪਤਾ ਵਾ, ਪੁੱਠਾ ਵਾ ਕਿ ਸਿੱਧਾ ਵਾ, ਕੀ ਕਰਾਂ? ਕਿੱਧਰੋਂ ਵੇਖਾਂ? ਇਹਦਾ ਪਤਾ ਨਹੀਂ ਲੱਗਦਾ ਮੈਨੂੰ ਤੇ, ਕੀ ਕਰਾਂ ਮੈਂ? ਆਹ ਮੇਰੇ ਕੋਲ ਕਿੱਥੋਂ ਚੁੱਕਿਆ ਜਾਣਾ ਭੈਣਾ, ਆਹ ਕਿੱਥੋਂ ਦੇ ਗਏ ਮੈਨੂੰ? ਨਾ ਪਤਾ ਘਰਦਿਆਂ ਦਾ, ਨਾ ਪਤਾ ਬਾਹਰਦਿਆਂ ਦਾ ਵਾ। ਫੇਰ ਆ ਗਿਆ ਈ ਓ। ਆਹ ਕੀ ਪੰਗਾ ਖਾਨਾ ਵਾ, ਨਿੱਕਾ ਜਿਹਾ ਏਡਾ ਕੁ ਬਟਨਾਂ ਵਾਲਾ ਕਿੰਨਾ ਸੋਹਣਾ ਸੀ, ਉਹ ਝੱਟ ਚੁੱਕ ਲੈਣਾ। ਹੁਣ ਇਹਨੂੰ ਦੱਸ ਮੈਂ ਕੀ ਕਰਾਂ? ਨਾ ਮੈਨੂੰ ਪਤਾ ਲੱਗਦਾ, ਨਾ ਹੋਰ ਕੋਈ, ਕਿੱਥੋਂ ਚੁੱਕਣਾ ਵਾ। ਨਾ ਮੈਨੂੰ ਪੁੱਠੇ ਦਾ, ਨਾ ਸਿੱਧੇ ਦਾ ਪਤਾ ਕੋਈ ਇਹਦਾ। ਚੱਲ ਖਸਮਾਂ ਨੂੰ ਖਾਏ ਜਾ ਕੇ ਪਿਆ ਰਵੇ ਆਪੇ, ਆਪੇ ਚੁੱਕਦੇ ਰਹਿਣਗੇ ਜਿਹਦਾ ਹੋਊ ਆਣ ਕੇ। ਮੈਂ ਏਸੀ ਲਾ ਕੇ ਵੇਖਾਂ, ਜੇ ਮੇਰੇ ਕੋਲ ਏਸੀ ਲੱਗ ਜਾਵੇ ਤੇ। ਦੱਸ ਭੈਣਾ ਕੀ ਕਰਾਂ ਹੁਣ ਮੈਂ? ਹੁਣ ਆਹ ਵੀ ਨੀ ਮੇਰੇ ਕੋਲ ਲੱਗਣਾ, ਹੁਣ ਦੱਸ ਕੀ ਕਰਾਂ ਵੀ? ਕੀ ਪਤਾ ਕਿੱਥੋਂ ਇਹਨੂੰ ਚਲਾਉਂਦੇ ਈ ਓ। ਨਵੇਂ ਤੋਂ ਨਵੇਂ ਔਂਤਰੇ ਸਿਆਪੇ ਖਾਨੇ ਪਾਏ ਆ ਕਿ ਪੱਖੀਆਂ ਔਂਤਰੀਆਂ ਫੜ ਲੈਣੀਆਂ ਹੱਥ 'ਚ, ਜਾਂ ਪੱਖੇ ਦਾ ਸੁੱਚ ਨੱਪ ਦੇਣਾ ਜਾ ਕੇ। ਆਹ ਕੀ ਪਤਾ ਕੀ ਦੇ ਗਏ ਮੈਨੂੰ। ਨਾ ਇਹ ਚੱਲਦਾ ਤਾਂ ਨਾ ਹੋਰ ਏ। ਚੱਲ ਖਸਮਾਂ ਨੂੰ ਖਾਏ ਜਾ ਕੇ, ਪੱਖਾ ਈ ਲਾਉਣੀ ਆ ਘੜੀ, ਕੀ ਕਰਾਂ ਹੁਣ। ਗਰਮੀ ਲੱਗਣ ਡਈ ਗੋਡੇ ਗੋਡੇ। ਪੱਖਾ ਲਾ ਕੇ ਵੇਹਨੀ, ਰਹਿਣ ਦੇਨੀ ਇਹਨੂੰ ਪਰਾਂ, ਇਹ ਨੀ ਚੱਲਦਾ ਮੇਰੇ ਕੋਲ। ਆਏ ਹਾਏ ਰੱਬਾ, ਮੈਂ ਕੀ ਕਰਾਂ ਹੁਣ, ਇੰਨੀ ਗਰਮੀ ਲੱਗਣ ਡਈ ਆ। ਇਹਨੂੰ ਹੀ ਲਾ ਕੇ ਵੇਹਨੀ, ਜੇ ਕਿਤੇ ਇਹੋ ਚੱਲ ਜੂਗੀ ਤੇ ਖਰਿਆ ਕਿਤੇ। ਆਏ ਮੇਰੇ ਕੋਲ ਪਤਾ ਨੀ ਚੱਲਦੀ ਆ ਕਿ ਨਹੀਂ ਇਹ ਵੀ। ਲਾ ਕੇ ਵੇਖਨੀ ਆ, ਚੱਲ ਜੂਗੀ ਤੇ। ਆਹ ਵੀ ਚੰਗਾ ਵਾ, ਪਈ ਓ। ਬੁੱਢੇ ਦੀ ਲਿਆਂਦੀ ਓਹਦਾ ਤੇ ਵਾਹਵਾ ਕੰਮ ਆ ਚੱਲੀ ਮੇਰੇ, ਆ ਜੂ ਖਰਿਆ ਹੁਣੇ। ਲੈ ਭੈਣਾ, ਚੱਲ ਤਾਂ ਗਈ ਓਏ, ਇਹ ਚੰਗਾ ਹੈ। ਮੈਂ ਘੜੀ ਆਰਾਮ ਤਾਂ ਕਰਾਂ ਕਿਤੇ। ਕਿਤੇ ਜੀ ਨੂੰ ਕੁਛ ਹੋਣ ਡਿਆ ਸਿਰ ਦਾ ਗਰਮੀ ਨਾਲ ਕਿਤੇ। ਚਾਹ ਈ ਘੁੱਟ ਬਣਾ ਕੇ ਪੀਵਾਂ, ਕੀ ਕਰਾਂ? ਮੈਂ ਤਾਂ ਸਵੇਰ ਦੀ ਆ ਚੀਜ਼ਾਂ ਈ ਹੁੰਦਾ ਲਾ ਲਾ ਕੇ ਕਿਤੇ ਥੱਕ ਗਈ, ਮੈਂ ਤੇ ਕਿਤੇ ਸਵੇਰ ਦੀ ਹੰਬ ਗਈ ਕਿਤੇ। ਹੁਣ ਚਾਹ ਘੁੱਟ ਬਣਾ ਕੇ ਪੀਨੀ ਆ। ਆਹ ਵੀ ਨੀ ਚੱਲਣਾ ਜਾਪਦਾ, ਹੁਣ ਕੀ ਕਰਾਂ? ਹਾਏ ਹਾਏ, ਲੈ, ਇਹ ਵੀ ਮੁੱਕਾ ਈ ਮੁਕਾਇਆ ਈ ਨਾ, ਮੁਕਾ ਕੇ ਰੱਖੀ ਵਾਂਢੇ ਪਏ ਈ ਵੇ। ਹੁਣ ਕੀ ਕਰਾਂ? ਇਹਨੂੰ ਵੇਖ ਲਾਂ, ਆਹ ਹੋਰ ਔਂਤਰਾ ਨਵਾਂ ਸਿਆਪਾ ਹੁਣ ਲੈ ਆਂਦਾ ਈ ਇਹਨਾਂ ਨੇ। ਨਾ ਮੈਨੂੰ ਕੋਈ ਪਤਾ ਲੱਗੇ ਤੇ ਨਾ ਇਹਦਾ ਹੋਰ ਹੁਣ। ਇਹਦਾ ਕਿੱਥੋਂ ਚੱਲਣਾ ਤੇ ਕਿੱਥੋਂ ਨਹੀਂ ਇਹ ਚੱਲਣਾ, ਲੈ। ਇਹ ਟੁੰ ਟੁੰ ਕਰੀ ਜਾਂਦਾ ਈ ਓ। ਇਹ ਕਿੱਥੋਂ ਚੱਲਣਾ ਵਾ? ਮੇਰੇ ਕੋਲ ਤਾਂ ਆਪ ਨੀ ਚੱਲਣਾ। ਲੈ, ਹੁਣ ਕੀ ਕਰਾਂ ਵੀ?
ਹੁਣ ਚਾਹ, ਇੱਕ ਤੇ ਚਾਹ ਵੀ ਨਹੀਂ ਮੇਰੇ ਕੋਲ ਬਣਨੀ ਹੁਣ ਘੁੱਟ ਤੇ, ਕੀ ਕਰਾਂ ਹੁਣ? ਹੁਣ ਵੇਖੀਂ, ਹੁਣ ਪਿਛਲਾ ਪਿਛਲਾ ਹੀ ਕੰਮ ਕਰਨਾ ਪੈਣਾ ਈ। ਹੁਣ ਮੈਨੂੰ ਚੁੱਲ੍ਹਾ ਬਾਲ ਕੇ ਤੇ ਚਾਹ ਬਣਾਉਣੀ ਪੈਣੀ, ਇਹਨੇ ਨਹੀਂ ਚੱਲਣਾ। ਖਸਮਾਂ ਨੂੰ ਖਾ ਜਾ ਕੇ ਤੂੰ ਹੀ ਆ। ਆਏ ਮੈਂ ਤਾਂ ਰੱਖਦੀ ਪੱਖੀ ਆਪਣੀ ਕੋਲ ਇੱਕ, ਤੇ ਨਾਲੇ ਇੱਕ ਆਹਨੀ ਵੀ ਨਿੱਕਾ ਫੋਨ ਲੈ ਦਿਓ ਮੈਨੂੰ ਬਟਨਾਂ ਵਾਲਾ ਇੱਕ, ਉਹ ਰੱਖਦੀ ਆ ਕੋਲ। ਤੇ ਜੇ ਚੁੱਲ੍ਹਾ ਸੀ, ਚੁੱਲ੍ਹਾ ਵੀ ਮੇਰਾ ਇਹਨਾਂ ਢਾਹ ਢੂਹ ਕੇ ਸਾਰੇ ਚੁੱਲ੍ਹੇ ਆ ਉਹ ਮਾਰੇ ਆ ਵੀ ਨਹੀਂ ਬੁਰੇ ਲੱਗਦੇ, ਬੁਰੇ ਲੱਗਦੇ ਆ। ਚਾਹ ਖਣੋ ਸਵੇਰ ਦੀ ਘੁੱਟ ਬੈਠੀ ਆ ਨਾ, ਔਂਤਰਾ ਡਕਸੂ ਜਿਹਾ ਖਰੇ ਕੀ ਉਹਨੂੰ ਆਂਹਦੇ, ਔਂਤਰਾ ਨਵਾਂ ਹੀ ਲੈ ਆਂਦਾ ਹੁਣ ਇਹ ਡਕਸ ਡਕਸ ਆਂਹਦੇ ਇਹਨੂੰ, ਨਾ ਉਹ ਮੇਰੇ ਕੋਲ ਕਿਤੇ ਚੱਲਦਾ ਇਹ ਕਿਤੇ। ਹਾਂ, ਕੀ ਕਰਾਂ ਹੁਣ ਮੈਂ? ਜੇ ਸਿਲੰਡਰ ਤੇ ਉਹ ਮੁੱਕ ਜਾਂਦਾ ਔਂਤਰਾ ਝੱਟ ਕਿਤੇ। ਉਹ ਦੇ ਸਬਜ਼ੀ ਤੇ ਸਬਜ਼ੀ ਦੇ ਸਬਜ਼ੀ, ਸਬਜ਼ੀ ਰਿੰਨ੍ਹ ਰਿੰਨ੍ਹ ਉਹ ਮੁਕਾ ਦਿੰਦੀਆਂ ਇਹ ਕਿਤੇ ਸਾਰਾ ਕੁਛ। ਅੱਜ ਚੁੱਲ੍ਹਾ ਬਣਾਉਣੀ ਨਾਲੇ ਮਿੱਟੀ ਲਿਆ ਕੇ। ਵਾਲੀਆਂ ਚੀਜ਼ਾਂ ਹੀ ਕੰਮ ਆਉਂਦੀਆਂ ਈ ਓ। ਚੁੱਲ੍ਹਾ ਵੀ, ਪਾਥੀਆਂ ਪੱਥੋ, ਅੱਗ ਬਾਲੋ, ਪੱਖੀ ਝੱਲੋ ਤੇ ਹਵਾ ਲਓ। ਤੇ ਜਿਹੜੇ ਆ ਨਵੇਂ ਨਵੇਂ ਕੰਮ ਚੱਲ ਪਏ, ਉਹ ਬੱਤੀ ਮਾਂ ਆਊਗੀ ਇਹਨਾਂ ਦੀ ਤੇ ਫੇਰ ਉਹ ਚੱਲਣਾ ਸਾਰਾ ਕੁਛ, ਉਹ ਕਿੱਥੋਂ ਚੱਲ ਜੂਗਾ? ਲੋਕਾਂ ਦਾ ਫੜ ਲਿਆ ਪਖੰਡ ਉਵੇਂ ਹੀ ਔਂਤਰਾ, ਆਹ ਚੁੱਕੇ ਆਹ ਵੀ ਲੈ ਆਂਦਾ, ਚੁੱਕੇ ਆਹ ਵੀ ਲੈ ਆਂਦਾ। ਹਾਂ, ਆਪਾਂ ਤਾਂ ਪੱਖੀ ਰਮਾਨ ਨਾਲ ਝੱਲਾਂਗੇ।